ਵੀਹ ਸੌ ਸੰਤਾਲੀ ਇੱਕ ਸੈਮੀਨਾਰ ਜੋ ਆਯੋਜਿਤ ਕੀਤਾ ਜਾ ਰਿਹਾ, ਉਹਦੇ ਵਿੱਚ ਸ਼ਿਰਕਤ ਕਰਨ ਲਈ ਇੱਥੇ ਪਹੁੰਚੇ ਹੋਏ ਸੀਨੀਅਰ ਪ੍ਰੋਫੈਸਰ ਸਾਹਿਬਾਨ, ਵੱਖ-ਵੱਖ ਵਿਸ਼ਿਆਂ ਦੇ ਮਾਹਰ ਔਰ ਇਸ ਯੂਨੀਵਰਸਿਟੀ ਦੇ ਵਿਦਿਆਰਥੀ, ਜਿਨ੍ਹਾਂ ਨੇ ਫਿਊਚਰ ਦੇ ਵਿੱਚ ਉਹਨਾਂ ਵਿਸ਼ਿਆਂ ਦੇ ਮਾਹਰ ਬਣਨਾ, ਸਟੇਜ ਤੇ ਸੁਸ਼ੋਭਿਤ ਸਾਡੇ ਰਾਜ ਸਭਾ ਦੇ ਮੈਂਬਰ ਬਿਕਰਮਜੀਤ ਸਾਹਨੀ ਸਾਹਿਬ ਔਰ ਵੀਸੀ ਸਾਹਿਬਾ ਇਸ ਯੂਨੀਵਰਸਿਟੀ ਦੀ ਔਰ ਸਾਡੇ ਇੰਡਸਟਰੀ ਦੇ ਜਿਹੜੇ ਰੋਲ ਮਾਡਲ ਵੀ ਕਹੂੰਗਾ ਮੈਂ, ਜਿਨ੍ਹਾਂ ਨੇ ਪੰਜਾਬ ਦਾ ਨਾਮ ਖਾਸ ਤੌਰ ਤੇ ਟਰੈਕਟਰ ਇੰਡਸਟਰੀ 'ਚ ਸੋਨਾਲੀਕਾ ਤੋਂ ਮਿੱਤਲ ਸਾਹਿਬ ਔਰ ਮੇਰੇ ਸਾਹਮਣੇ ਸਾਡੀ ਅਫਸਰਸ਼ਾਹੀ ਬੈਠੀ ਹੈ ਇਨਵੈਸਟ ਪੰਜਾਬ ਦੀ, ਉਪਕਾਰ ਜੀ ਬੈਠੇ ਹੈ, ਸਾਡੇ ਫਾਈਨਾਂਸ ਡਿਪਾਰਟਮੈਂਟ ਦੇ ਹੈੱਡ ਬੈਠੇ ਹੈ। ਬੜਾ ਗੰਭੀਰ ਵਿਸ਼ਾ ਜਿਹੜਾ ਉਹਦੇ ਤੇ ਬ੍ਰੇਨਸਟਾਰਮਿੰਗ ਚੱਲ ਰਹੀ ਹੈ ਔਰ ਜ਼ਮਾਨਾ ਬ੍ਰੇਨਸਟਾਰਮਿੰਗ ਦਾ ਹੀ ਹੈ। ਸਿਰ ਜੋੜ ਕੇ ਬੈਠਾਂਗੇ ਤਾਂ ਕੋਈ ਹੱਲ ਨਿਕਲੂਗਾ। ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ, ਇਸਤਕਬਾਲ ਕਰਦਾ। ਚੱਲਿਆ ਹੋਇਆ ਕਦਮ, ਹਰ ਇੱਕ ਚੱਲਿਆ ਹੋਇਆ ਕਦਮ ਮੇਰੇ ਸਿਰ ਮੱਥੇ। ਸਭ ਤੋਂ ਪਹਿਲਾਂ ਮੇਰੇ ਵੱਲੋਂ ਨਮਸਕਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਤਾਂ ਫੂਡ ਬਾਲ ਹੈ ਸਾਰੇ ਦੇਸ਼ ਦੀ। ਇੱਕ ਸੌ ਬਿਆਸੀ ਲੱਖ ਮੀਟ੍ਰਿਕ ਟਨ ਚੌਲ ਇਸ ਵਾਰ ਪੰਜਾਬ ਦੇਸ਼ ਨੂੰ ਦੇ ਰਿਹਾ ਹੈ, ਇੱਕ ਸੌ ਬਿਆਸੀ ਲੱਖ ਮੀਟ੍ਰਿਕ ਟਨ। ਹਾਲਾਂਕਿ ਚੌਲ ਸਾਡੀ ਖੁਰਾਕ ਦਾ ਹਿੱਸਾ ਨਹੀਂ ਹੈਗਾ। ਅਸੀਂ ਤਾਂ ਦਸਵੀਂ ਵਾਲੇ ਦਿਨ ਮਹੀਨੇ ਬਾਅਦ ਖੀਰ ਬਣਾਉਂਦੇ ਆ, ਸਾਡਾ ਹਿੱਸਾ ਨਹੀਂ ਖੁਰਾਕ ਦਾ ਉਹ, ਪਰ ਅਸੀਂ ਦੇ ਰਹੇ ਹਾਂ। ਅਸਲ 'ਚ ਅਸੀਂ ਚੌਲ ਨਹੀਂ ਦੇ ਰਹੇ। ਜੇ ਕਿਤੇ ਪਹਿਲਾਂ ਸੋਚਿਆ ਹੁੰਦਾ, ਅਸੀਂ ਤਾਂ ਬਿਸਲਰੀ ਵਰਗਾ ਪਾਣੀ ਹੀ ਇੰਪੋਰਟ ਕਰਤਾ, ਐਕਸਪੋਰਟ ਕਰਤਾ, ਪਾਣੀ ਦੇਈ ਗਏ ਜੀ ਉਹਨਾਂ ਨੂੰ, ਦੇਸ਼ ਨੂੰ। ਅੱਜ ਪਾਣੀ ਖਤਮ ਹੋ ਗਿਆ ਥੱਲੋਂ, ਛੇ ਸੌ ਫੁੱਟ ਤੇ ਚਲਾ ਗਿਆ ਜੀ ਵਾਟਰ ਲੈਵਲ, ਡਾਰਕ ਜ਼ੋਨ ਦੇ ਵਿੱਚ ਆ ਗਿਆ ਅੱਧੇ ਤੋਂ ਵੱਧ ਪੰਜਾਬ। ਕਿਸੇ ਨੇ ਧਿਆਨ ਨਹੀਂ ਦਿੱਤਾ ਜੀ। ਬੜੀ ਸ਼ਾਨ ਨਾਲ ਕਹਿੰਦੇ ਇੱਕ ਸੌ ਬਿਆਸੀ ਲੱਖ ਮੀਟ੍ਰਿਕ ਟਨ ਚੌਲ ਪੈਦਾ ਹੋਣਗੇ, ਨਾਲ ਪਰਾਲੀ ਵੀ ਤਾਂ ਪੈਦਾ ਹੋਊ।
ਪੰਦਰਾਂ ਦਿਨ ਪਹਿਲਾਂ ਅੰਨਦਾਤਾ, ਪੰਦਰਾਂ ਦਿਨਾਂ ਬਾਅਦ ਕਹਿੰਦੇ ਉੱਤੇ ਪਰਚਾ ਕਰੋ। ਉਹ ਦੇਖ ਲਓ ਬਾਹਰ ਜਲਬਾਜੂ ਦੇਖ ਲਿਆ ਹੋਣਾ ਤੁਸੀਂ ਬਾਹਰ, ਪੁੱਛ ਲਿਓ ਘਰੇ ਪਿੰਡ ਫੋਨ ਕਰਕੇ, ਕੋਈ ਦਿਖਦਾ ਕੁਝ ਦਿਖਦਾ? ਕਰੀਏ ਕੀ, ਹੱਲ ਕੀ ਹੈ? ਬਥੇਰੀ ਵਾਰੀ ਕਿਹਾ ਸੈਂਟਰ ਨੂੰ, ਬੜੀਆਂ ਏਅਰ ਕਮਿਸ਼ਨ ਦੇ ਚੇਅਰਮੈਨ ਆ ਗਏ ਜੀ, ਐਨਜੀਟੀ ਆ ਗਏ ਜੀ, ਹੱਲ ਕਿਆ ਹੈ? ਮੈਂ ਕਿਹਾ ਜੀ ਪੈਸੇ ਦੇ ਦਿਓ, ਦੋ ਹਜ਼ਾਰ ਰੁਪਇਆ ਏਕੜ ਦੇ ਦਿਓ। ਚਲੋ ਐਂ ਕਰਦਾ, ਹਜ਼ਾਰ ਮੈਂ ਪਾ ਦਿੰਦਾ, ਹਜ਼ਾਰ ਤੁਸੀਂ ਪਾ ਦਿਓ, ਦੋ ਹਜ਼ਾਰ ਰੁਪਏ ਏਕੜ ਕਰ ਦਿੰਦੇ ਆ। ਜਾਂ ਦੋ ਹਜ਼ਾਰ ਰੁਪਏ ਏਕੜ ਨਾ ਫੂਕਣ ਦੇ ਦਿਓ, ਜਾਂ ਸਾਨੂੰ ਕੋਈ ਹੋਰ ਫਸਲਾਂ ਦੇ ਦਿਓ। ਅਸੀਂ ਝੋਨੇ ਤੋਂ ਆਪ ਅੱਕੇ ਪਏ ਆ, ਖੁਦ ਅੱਕੇ ਪਏ ਆ, ਸਾਡਾ ਕੋਈ ਦਿਲ ਨਹੀਂ ਕਰਦਾ ਅੱਗ ਲਾਉਣ ਨੂੰ। ਜੇ ਸਾਨੂੰ ਮੱਕੀ ਦੀ ਐਮਐਸਪੀ ਜਾਂ ਬਾਜਰੇ ਦੀ ਜਾਂ ਮੂੰਗ ਦਾਲ ਦੀ, ਸਾਨੂੰ ਓਨੇ ਪੈਸੇ ਸਾਨੂੰ ਬਚਣੇ ਚਾਹੀਦੇ ਜਿੰਨੇ ਸਾਨੂੰ ਅੱਜ ਇੱਕ ਕਿੱਲੇ ਚੋਂ, ਇੱਕ ਏਕੜ ਚੋਂ, ਝੋਨੇ ਚੋਂ ਬਚਦੇ ਨੇ, ਤਾਂ ਅਸੀਂ ਕੋਈ ਹੋਰ ਫਸਲ ਬੀਜ ਲਾਂਗੇ। ਤਜਰਬੇ ਸਾਡੇ ਤੇ ਕਰੀ ਜਾਂਦੇ ਹੋ, ਗਾਲਾਂ ਸਾਨੂੰ ਕੱਢੀ ਜਾਂਦੇ ਹੋ। ਹੁਣ ਤਾਂ ਪਾਕਿਸਤਾਨ ਵਾਲੀ ਉਹ ਜਿਹੜੀ ਪਾਕਿਸਤਾਨ ਵਾਲੇ ਪੰਜਾਬ ਦੀ ਮੁੱਖ ਮੰਤਰੀ ਹੈ ਮਰੀਅਮ ਸ਼ਰੀਫ, ਨਵਾਜ਼ ਸ਼ਰੀਫ ਦੀ ਬੇਟੀ, ਉਹ ਕਹਿੰਦੀ ਮੈਂ ਭਗਵੰਤ ਮਾਨ ਨੂੰ ਚਿੱਠੀ ਲਿਖੂੰਗੀ, ਤੁਹਾਡਾ ਧੂੰਆਂ ਲਾਹੌਰ ਆਉਂਦਾ ਹੈ। ਇਧਰੋਂ ਦਿੱਲੀ ਵਾਲੇ ਕਹਿੰਦੇ ਤੁਹਾਡਾ ਧੂੰਆਂ ਦਿੱਲੀ ਆਉਂਦਾ। ਮੈਂ ਕਿਹਾ ਸਾਡਾ ਧੂੰਆਂ ਗੇੜੇ ਹੀ ਦੇਈ ਜਾਂਦਾ, ਜਿਹੜਾ ਆਉਂਦਾ ਸਾਨੂੰ ਪੈ ਨਿਕਲਦਾ। ਤੂੰ ਵੀ ਲਿਖ ਲੈ ਚਿੱਠੀ ਬੀਬਾ। ਮੈਂ ਕਿਹਾ ਪਹਿਲਾਂ ਇੱਕ ਪਾਕਿਸਤਾਨ ਵਾਲੀ ਤੋਂ ਦੁਖੀ ਰਹੇ ਹਾਂ, ਤੂੰ ਵੀ ਕਰ ਲੈ। ਕੀ ਕਰੀਏ ਜੀ, ਜਿਹੜਾ ਆਉਂਦਾ ਸਾਨੂੰ ਪੈਂਦਾ ਜੀ। ਪਾਕਿਸਤਾਨ ਵਾਲੇ ਪੰਜਾਬ ਦੀ ਮੁੱਖ ਮੰਤਰੀ ਹੈ ਮਰੀਅਮ ਸ਼ਰੀਫ, ਨਵਾਜ਼ ਸ਼ਰੀਫ ਦੀ ਬੇਟੀ, ਉਹ ਕਹਿੰਦੀ ਮੈਂ ਭਗਵੰਤ ਮਾਨ ਨੂੰ ਚਿੱਠੀ ਲਿਖੂੰਗੀ, ਤੁਹਾਡਾ ਧੂੰਆਂ ਲਾਹੌਰ ਆਉਂਦਾ ਹੈ। ਇਧਰੋਂ ਦਿੱਲੀ ਵਾਲੇ ਕਹਿੰਦੇ ਤੁਹਾਡਾ ਧੂੰਆਂ ਦਿੱਲੀ ਆਉਂਦਾ। ਮੈਂ ਕਿਹਾ ਸਾਡਾ ਧੂੰਆਂ ਗੇੜੇ ਹੀ ਦੇਈ ਜਾਂਦਾ, ਜਿਹੜਾ ਆਉਂਦਾ ਸਾਨੂੰ ਪੈ ਨਿਕਲਦਾ। ਤੂੰ ਵੀ ਲਿਖ ਲੈ ਚਿੱਠੀ ਬੀਬਾ। ਮੈਂ ਕਿਹਾ ਪਹਿਲਾਂ ਇੱਕ ਪਾਕਿਸਤਾਨ ਵਾਲੀ ਤੋਂ ਦੁਖੀ ਰਹੇ ਹਾਂ, ਤੂੰ ਵੀ ਕਰ ਲੈ। ਕੀ ਕਰੀਏ ਜੀ, ਜਿਹੜਾ ਆਉਂਦਾ ਸਾਨੂੰ ਪੈਂਦਾ ਜੀ। ਪੰਜਾਬ ਯੂਨੀਵਰਸਿਟੀ ਦੇ ਖੂਬਸੂਰਤ ਲਾਅ ਆਡੀਟੋਰੀਅਮ ਦੇ ਵਿੱਚ ਪੰਜਾਬ ਵਿਜ਼ਨ ਵੀਹ ਸੌ ਸੰਤਾਲੀ ਇੱਕ ਸੈਮੀਨਾਰ ਜੋ ਆਯੋਜਿਤ ਕੀਤਾ ਜਾ ਰਿਹਾ, ਉਹਦੇ ਵਿੱਚ ਸ਼ਿਰਕਤ ਕਰਨ ਲਈ ਇੱਥੇ ਪਹੁੰਚੇ ਹੋਏ ਸੀਨੀਅਰ ਪ੍ਰੋਫੈਸਰ ਸਾਹਿਬਾਨ, ਵੱਖ-ਵੱਖ ਵਿਸ਼ਿਆਂ ਦੇ ਮਾਹਰ, ਔਰ ਇਸ ਯੂਨੀਵਰਸਿਟੀ ਦੇ ਵਿਦਿਆਰਥੀ ਜਿਨ੍ਹਾਂ ਨੇ ਫਿਊਚਰ ਦੇ ਵਿੱਚ ਉਹਨਾਂ ਵਿਸ਼ਿਆਂ ਦੇ ਮਾਹਰ ਬਣਨਾ, ਸਟੇਜ ਤੇ ਸੁਸ਼ੋਭਿਤ ਸਾਡੇ ਰਾਜ ਸਭਾ ਦੇ ਮੈਂਬਰ ਬਿਕਰਮਜੀਤ ਸਾਹਨੀ ਸਾਹਿਬ ਔਰ ਵੀਸੀ ਸਾਹਿਬਾ ਇਸ ਯੂਨੀਵਰਸਿਟੀ ਦੀ, ਔਰ ਸਾਡੇ ਇੰਡਸਟਰੀ ਦੇ ਜਿਹੜੇ ਰੋਲ ਮਾਡਲ ਵੀ ਕਹੂੰਗਾ ਮੈਂ, ਜਿਨ੍ਹਾਂ ਨੇ ਪੰਜਾਬ ਦਾ ਨਾਮ ਖਾਸ ਤੌਰ ਤੇ ਟਰੈਕਟਰ ਇੰਡਸਟਰੀ 'ਚ ਸੋਨਾਲੀਕਾ ਤੋਂ ਮਿੱਤਲ ਸਾਹਿਬ, ਔਰ ਮੇਰੇ ਸਾਹਮਣੇ ਸਾਡੀ ਅਫਸਰਸ਼ਾਹੀ ਬੈਠੀ ਹੈ ਇਨਵੈਸਟ ਪੰਜਾਬ ਦੀ, ਉਪਕਾਰ ਜੀ ਬੈਠੇ ਹੈ, ਸਾਡੇ ਫਾਈਨਾਂਸ ਡਿਪਾਰਟਮੈਂਟ ਦੇ ਹੈੱਡ ਬੈਠੇ ਹੈ। ਬੜਾ ਗੰਭੀਰ ਵਿਸ਼ਾ ਜਿਹੜਾ ਉਹਦੇ ਤੇ ਬ੍ਰੇਨਸਟਾਰਮਿੰਗ ਚੱਲ ਰਹੀ ਹੈ ਔਰ ਜ਼ਮਾਨਾ ਬ੍ਰੇਨਸਟਾਰਮਿੰਗ ਦਾ ਹੀ ਹੈ। ਸਿਰ ਜੋੜ ਕੇ ਬੈਠਾਂਗੇ ਤਾਂ ਕੋਈ ਹੱਲ ਨਿਕਲੂਗਾ। ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ, ਇਸਤਕਬਾਲ ਕਰਦਾ। ਚੱਲਿਆ ਹੋਇਆ ਕਦਮ, ਹਰ ਇੱਕ ਚੱਲਿਆ ਹੋਇਆ ਕਦਮ ਮੇਰੇ ਸਿਰ ਮੱਥੇ। ਸਭ ਤੋਂ ਪਹਿਲਾਂ ਮੇਰੇ ਵੱਲੋਂ ਨਮਸਕਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਤਾਂ ਫੂਡ ਬਾਲ ਹੈ ਸਾਰੇ ਦੇਸ਼ ਦੀ। ਇੱਕ ਸੌ ਬਿਆਸੀ ਲੱਖ ਮੀਟ੍ਰਿਕ ਟਨ ਚੌਲ ਇਸ ਵਾਰ ਪੰਜਾਬ ਦੇਸ਼ ਨੂੰ ਦੇ ਰਿਹਾ ਹੈ, ਇੱਕ ਸੌ ਬਿਆਸੀ ਲੱਖ ਮੀਟ੍ਰਿਕ ਟਨ। ਹਾਲਾਂਕਿ ਚੌਲ ਸਾਡੀ ਖੁਰਾਕ ਦਾ ਹਿੱਸਾ ਨਹੀਂ ਹੈਗਾ, ਅਸੀਂ ਤਾਂ ਦਸਵੀਂ ਵਾਲੇ ਦਿਨ ਮਹੀਨੇ ਬਾਅਦ ਖੀਰ ਬਣਾਉਂਦੇ ਆ, ਸਾਡਾ ਹਿੱਸਾ ਨਹੀਂ ਖੁਰਾਕ ਦਾ ਉਹ, ਪਰ ਅਸੀਂ ਦੇ ਰਹੇ ਹਾਂ। ਅਸਲ 'ਚ ਅਸੀਂ ਚੌਲ ਨਹੀਂ ਦੇ ਰਹੇ। ਜੇ ਕਿਤੇ ਪਹਿਲਾਂ ਸੋਚਿਆ ਹੁੰਦਾ, ਅਸੀਂ ਤਾਂ ਬਿਸਲਰੀ ਵਰਗਾ ਪਾਣੀ ਹੀ ਇੰਪੋਰਟ ਕਰਤਾ, ਐਕਸਪੋਰਟ ਕਰਤਾ, ਪਾਣੀ ਦੇਈ ਗਏ ਜੀ ਉਹਨਾਂ ਨੂੰ, ਦੇਸ਼ ਨੂੰ। ਅੱਜ ਪਾਣੀ ਖਤਮ ਹੋ ਗਿਆ ਥੱਲੋਂ, ਛੇ ਸੌ ਫੁੱਟ ਤੇ ਚਲਾ ਗਿਆ ਜੀ ਵਾਟਰ ਲੈਵਲ, ਡਾਰਕ ਜ਼ੋਨ ਦੇ ਵਿੱਚ ਆ ਗਿਆ ਅੱਧੇ ਤੋਂ ਵੱਧ ਪੰਜਾਬ। ਕਿਸੇ ਨੇ ਧਿਆਨ ਨਹੀਂ ਦਿੱਤਾ ਜੀ। ਬੜੀ ਸ਼ਾਨ ਨਾਲ ਕਹਿੰਦੇ ਇੱਕ ਸੌ ਬਿਆਸੀ ਲੱਖ ਮੀਟ੍ਰਿਕ ਟਨ ਚੌਲ ਪੈਦਾ ਹੋਣਗੇ, ਨਾਲ ਪਰਾਲੀ ਵੀ ਤਾਂ ਪੈਦਾ ਹੋਊ। ਪੰਦਰਾਂ ਦਿਨ ਪਹਿਲਾਂ ਅੰਨਦਾਤਾ, ਪੰਦਰਾਂ ਦਿਨਾਂ ਬਾਅਦ ਕਹਿੰਦੇ ਉੱਤੇ ਪਰਚਾ ਕਰੋ। ਉਹ ਦੇਖ ਲਓ ਬਾਹਰ ਜਲਬਾਜੂ ਦੇਖ ਲਿਆ ਹੋਣਾ ਤੁਸੀਂ ਬਾਹਰ, ਪੁੱਛ ਲਿਓ ਘਰੇ ਪਿੰਡ ਫੋਨ ਕਰਕੇ, ਕੋਈ ਦਿਖਦਾ ਕੁਝ ਦਿਖਦਾ? ਕਰੀਏ ਕੀ, ਹੱਲ ਕੀ ਹੈ? ਬਥੇਰੀ ਵਾਰੀ ਕਿਹਾ ਸੈਂਟਰ ਨੂੰ, ਬੜੀਆਂ ਏਅਰ ਕਮਿਸ਼ਨ ਦੇ ਚੇਅਰਮੈਨ ਆ ਗਏ ਜੀ, ਐਨਜੀਟੀ ਆ ਗਏ ਜੀ, ਹੱਲ ਕਿਆ ਹੈ? ਮੈਂ ਕਿਹਾ ਜੀ ਪੈਸੇ ਦੇ ਦਿਓ, ਦੋ ਹਜ਼ਾਰ ਰੁਪਇਆ ਏਕੜ ਦੇ ਦਿਓ। ਚਲੋ ਐਂ ਕਰਦਾ, ਹਜ਼ਾਰ ਮੈਂ ਪਾ ਦਿੰਦਾ, ਹਜ਼ਾਰ ਤੁਸੀਂ ਪਾ ਦਿਓ, ਦੋ ਹਜ਼ਾਰ ਰੁਪਏ ਏਕੜ ਕਰ ਦਿੰਦੇ ਆ। ਜਾਂ ਦੋ ਹਜ਼ਾਰ ਰੁਪਏ ਏਕੜ ਨਾ ਫੂਕਣ ਦੇ ਦਿਓ, ਜਾਂ ਸਾਨੂੰ ਕੋਈ ਹੋਰ ਫਸਲਾਂ ਦੇ ਦਿਓ। ਅਸੀਂ ਝੋਨੇ ਤੋਂ ਆਪ ਅੱਕੇ ਪਏ ਆ, ਖੁਦ ਅੱਕੇ ਪਏ ਆ, ਸਾਡਾ ਕੋਈ ਦਿਲ ਨਹੀਂ ਕਰਦਾ ਅੱਗ ਲਾਉਣ ਨੂੰ। ਜੇ ਸਾਨੂੰ ਮੱਕੀ ਦੀ ਐਮਐਸਪੀ ਜਾਂ ਬਾਜਰੇ ਦੀ ਜਾਂ ਮੂੰਗ ਦਾਲ ਦੀ, ਸਾਨੂੰ ਓਨੇ ਪੈਸੇ ਸਾਨੂੰ ਬਚਣੇ ਚਾਹੀਦੇ ਜਿੰਨੇ ਸਾਨੂੰ ਅੱਜ ਇੱਕ ਕਿੱਲੇ ਚੋਂ, ਇੱਕ ਏਕੜ ਚੋਂ, ਝੋਨੇ ਚੋਂ ਬਚਦੇ ਨੇ, ਤਾਂ ਅਸੀਂ ਕੋਈ ਹੋਰ ਫਸਲ ਬੀਜ ਲਾਂਗੇ। ਤਜਰਬੇ ਸਾਡੇ ਤੇ ਕਰੀ ਜਾਂਦੇ ਹੋ, ਗਾਲਾਂ ਸਾਨੂੰ ਕੱਢੀ ਜਾਂਦੇ ਹੋ। ਹੁਣ ਤਾਂ ਪਾਕਿਸਤਾਨ ਵਾਲੇ, ਉਹ ਜਿਹੜੀ ਪਾਕਿਸਤਾਨ ਵਾਲੇ ਪੰਜਾਬ ਦੀ ਮੁੱਖ ਮੰਤਰੀ ਹੈ ਮਰੀਅਮ ਸ਼ਰੀਫ, ਨਵਾਜ਼ ਸ਼ਰੀਫ ਦੀ ਬੇਟੀ, ਉਹ ਕਹਿੰਦੀ ਮੈਂ ਭਗਵੰਤ ਮਾਨ ਨੂੰ ਚਿੱਠੀ ਲਿਖੂੰਗੀ, ਤੁਹਾਡਾ ਧੂੰਆਂ ਲਾਹੌਰ ਆਉਂਦਾ ਹੈ। ਇਧਰੋਂ ਦਿੱਲੀ ਵਾਲੇ ਕਹਿੰਦੇ ਤੁਹਾਡਾ ਧੂੰਆਂ ਦਿੱਲੀ ਆਉਂਦਾ। ਮੈਂ ਕਿਹਾ ਸਾਡਾ ਧੂੰਆਂ ਗੇੜੇ ਹੀ ਦੇਈ ਜਾਂਦਾ, ਜਿਹੜਾ ਆਉਂਦਾ ਸਾਨੂੰ ਪੈ ਨਿਕਲਦਾ।
ਤੂੰ ਵੀ ਲਿਖ ਲੈ ਚਿੱਠੀ ਬੀਬਾ, ਮੈਂ ਕਿਹਾ ਪਹਿਲਾਂ ਇੱਕ ਪਾਕਿਸਤਾਨ ਵਾਲੀ ਤੋਂ ਦੁਖੀ ਰਹੇ ਹਾਂ, ਤੂੰ ਵੀ ਕਰ ਲੈ। ਕੀ ਕਰੀਏ ਜੀ, ਜਿਹੜਾ ਆਉਂਦਾ ਸਾਨੂੰ ਪੈਂਦਾ ਜੀ।
ਪਾਕਿਸਤਾਨ ਵਾਲੇ ਪੰਜਾਬ ਦੀ ਮੁੱਖ ਮੰਤਰੀ ਹੈ ਮਰੀਅਮ ਸ਼ਰੀਫ, ਨਵਾਜ਼ ਸ਼ਰੀਫ ਦੀ ਬੇਟੀ, ਉਹ ਕਹਿੰਦੀ ਮੈਂ ਭਗਵੰਤ ਮਾਨ ਨੂੰ ਚਿੱਠੀ ਲਿਖੂੰਗੀ, ਤੁਹਾਡਾ ਧੂੰਆਂ ਲਾਹੌਰ ਆਉਂਦਾ ਹੈ। ਇਧਰੋਂ ਦਿੱਲੀ ਵਾਲੇ ਕਹਿੰਦੇ ਤੁਹਾਡਾ ਧੂੰਆਂ ਦਿੱਲੀ ਆਉਂਦਾ। ਮੈਂ ਕਿਹਾ ਸਾਡਾ ਧੂੰਆਂ ਗੇੜੇ ਹੀ ਦੇਈ ਜਾਂਦਾ,
ਜਿਹੜਾ ਆਉਂਦਾ ਸਾਨੂੰ ਪੈ ਨਿਕਲਦਾ। ਤੂੰ ਵੀ ਲਿਖ ਲੈ ਚਿੱਠੀ ਬੀਬਾ, ਮੈਂ ਕਿਹਾ ਪਹਿਲਾਂ ਇੱਕ ਪਾਕਿਸਤਾਨ ਵਾਲੀ ਤੋਂ ਦੁਖੀ ਰਹੇ ਹਾਂ, ਤੂੰ ਵੀ ਕਰ ਲੈ। ਕੀ ਕਰੀਏ ਜੀ, ਜਿਹੜਾ ਆਉਂਦਾ ਸਾਨੂੰ ਪੈਂਦਾ ਜੀ।